ਸਾਧ ਸੰਗਤ ਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ, ਸਫ਼ਰਨਾਮਾ ਸ੍ਰੀ ਗੁਰੂ ਨਾਨਕ ਸਾਹਿਬ ਦਾ, ਇਹ ਚੱਲ ਰਿਹਾ ਹੈ ਤੇ ਆਪਾਂ ਪਹੁੰਚੇ ਹੋਏ ਹਾਂ ਇਹਦੇ 6ਵੇਂ ਅਧਿਆਇ 'ਚ। ਜਿਵੇਂ ਕਿ ਆਪਾਂ ਨੂੰ ਸੈਯਦ ਪ੍ਰਿਥੀਪਾਲ ਸਿੰਘ ਜੀ ਦੱਸ ਰਹੇ ਨੇ ਕੁਰਾਨ ਦੇ ਬਾਰੇ ਦੇ ਵਿੱਚ। ਹੁਣ ਉਹ ਦੱਸ ਰਹੇ ਨੇ ਵੀ ਕੁਰਾਨ ਦੇ ਅਨੁਸਾਰ ਕਿੱਦਾਂ ਧਰਤੀ ਦੀ ਰਚਨਾ ਹੋਈ, ਮਨੁੱਖ ਦੀ ਸਿਰਜਣਾ ਹੋਈ। ਕਹਿੰਦੇ ਕੁਰਾਨ ਮਜੀਦ ਦੇ ਅਨੁਸਾਰ ਅੱਲਾ ਨੇ 2 ਦਿਨ 'ਚ ਧਰਤੀ ਦੀ ਰਚਨਾ ਰਚਾ ਦਿੱਤੀ ਸੀ। ਇਹ ਸਾਰਾ ਕੁਝ ਕਹਿੰਦੇ ਇੱਕ ਵੱਡੀ ਜ਼ੋਰਾਵਰ ਤੇ ਜਾਣਨਹਾਰ ਸਰਵਉੱਚ ਹਸਤੀ ਦੀ ਪ੍ਰਯੋਜਨਾ ਹੈ। ਉਹੀਓ ਤਾਂ ਕਹਿੰਦੇ ਸਾਰੇ ਸੰਸਾਰ ਵਾਲਿਆਂ ਦਾ ਰੱਬ ਹੈ। ਉਹਨੇ ਧਰਤੀ ਨੂੰ ਹੋਂਦ 'ਚ ਲਿਆਉਣ ਮਗਰੋਂ ਉਹਦੇ ਤੇ ਪਹਾੜ ਜਮਾ ਦਿੱਤੇ, ਵਿਸ਼ਾਲ ਸਮੁੰਦਰਾਂ ਤੇ ਦਰਿਆਵਾਂ ਨੂੰ ਸਥਾਪਿਤ ਕੀਤਾ, ਉਸ 'ਚ ਅਨੇਕ ਬਰਕਤਾਂ ਪਾਈਆਂ ਤੇ ਉਸ ਦੇ ਅੰਦਰ ਸਾਰੇ ਮੰਗ ਕਰਨ ਵਾਲਿਆਂ ਲਈ ਹਰੇਕ ਜੀਵ ਦੀ ਮੰਗ ਤੇ ਲੋੜ ਦੇ ਅਨੁਸਾਰ ਠੀਕ ਅੰਦਾਜ਼ੇ ਸਿਰ ਖਾਦ ਖੁਰਾਕ ਦਾ ਸਮਾਨ ਜੁਟਾਇਆ। ਫਿਰ ਉਸ ਅੱਲਾ ਨੇ ਕਹਿੰਦੇ ਆਕਾਸ਼ ਵੱਲ ਧਿਆਨ ਦਿੱਤਾ, ਜਿਹੜਾ ਉਸ ਵੇਲੇ ਨਿਰਾ ਧੂੰਆਂ ਸੀ। ਅੱਲਾ ਨੇ ਧਰਤੀ ਤੇ ਆਕਾਸ਼ ਨੂੰ ਆਖਿਆ, ਹੋਂਦ ਵਿੱਚ ਆ ਜਾਓ, ਭਾਵੇਂ ਤੁਸੀਂ ਚਾਹੁੰਦੇ ਹੋ, ਭਾਵੇਂ ਤੁਸੀਂ ਨਹੀਂ ਚਾਹੁੰਦੇ। ਤਾਂ ਦੋਵਾਂ ਨੇ ਆਖਿਆ, ਅਸੀਂ ਹੋਂਦ 'ਚ ਆ ਗਏ, ਆਗਿਆਕਾਰੀ ਵਾਂਗ। ਤਾਂ ਫੇਰ ਕਹਿੰਦੇ ਅੱਲਾ ਨੇ 2 ਦਿਨਾਂ 'ਚ ਸੱਤ ਆਕਾਸ਼ ਬਣਾ ਦਿੱਤੇ ਤੇ ਹਰੇਕ ਆਕਾਸ਼ ਵਿੱਚ ਉਸ ਦੇ ਕਾਨੂੰਨ ਦੀ ਪ੍ਰਕਾਸ਼ਨਾ ਕਰ ਦਿੱਤੀ। ਸੰਸਾਰ ਦੇ ਆਕਾਸ਼ ਨੂੰ ਕਹਿੰਦੇ ਅੱਲਾ ਨੇ ਦੀਵਿਆਂ ਨਾਲ ਸਜਾਇਆ ਤੇ ਉਸ ਨੂੰ ਚੰਗੀ ਤਰ੍ਹਾਂ ਸੁਰੱਖਿਅਤ ਕਰ ਦਿੱਤਾ। ਇਹ ਕਹਿੰਦੇ ਰਾਤ ਦਿਨ, ਸੂਰਜ ਤੇ ਚੰਨ ਅੱਲਾ ਦੀਆਂ ਨਿਸ਼ਾਨੀਆਂ ਚੋਂ ਨੇ। ਹਜ਼ਰਤ ਮੁਹੰਮਦ ਸਾਹਿਬ ਨੇ ਕਹਿੰਦੇ ਫਰਮਾਇਆ, ਸੂਰਜ ਤੇ ਚੰਨ ਨੂੰ ਮੱਥਾ ਨਾ ਟੇਕਿਆ ਕਰੋ, ਸਗੋਂ ਉਸ ਅੱਲਾ ਨੂੰ ਸਜਦਾ ਕਰੋ ਜਿਹਨੇ ਉਹਨਾਂ ਨੂੰ ਸਾਜਿਆ ਹੈ। ਇਸ ਤਰ੍ਹਾਂ ਕਹਿੰਦੇ ਅੱਲਾ ਨੇ ਹੀ ਧਰਤੀ ਤੇ ਆਕਾਸ਼ ਨੂੰ ਆਪਣੇ ਜ਼ੋਰ ਨਾਲ ਬਣਾਇਆ। ਕੁਰਾਨ ਅਨੁਸਾਰ ਅੱਲਾ ਇਸ ਵਿਸ਼ਾਲ ਬ੍ਰਹਿਮੰਡ 'ਚ ਕਹਿੰਦੇ ਲਗਾਤਾਰ ਵਿਸਥਾਰ ਕਰ ਰਿਹਾ ਹੈ ਤੇ ਹਰ ਪਲ ਉਹਦੀ ਸਿਰਜਣ ਸ਼ਕਤੀ ਦੇ ਨਵੇਂ-ਨਵੇਂ ਕਰਿਸ਼ਮੇ ਪ੍ਰਗਟ ਹੋ ਰਹੇ ਨੇ। ਹੁਣ ਅੱਗੇ ਦੱਸ ਰਹੇ ਨੇ ਮਨੁੱਖ ਦੀ ਸਿਰਜਣਾ ਦੇ ਬਾਰੇ ਚ ਪ੍ਰਿਥੀਪਾਲ ਜੀ। ਕਹਿੰਦੇ ਕੁਰਾਨ ਮਜੀਦ ਦੇ ਅਨੁਸਾਰ ਮਨੁੱਖ ਦੀ ਸਿਰਜਣਾ ਦਾ ਮੁੱਢ ਅੱਲਾਹ ਤਾਲਾ ਰਾਹੀਂ ਸਿੱਧਿਆਂ ਹੀ ਜ਼ਮੀਨੀ ਪਦਾਰਥਾਂ ਤੋਂ ਹੋਇਆ। ਅੱਲਾਹ ਫਰਮਾਉਂਦੇ ਨੇ ਕਿ ਅਸਾਂ ਮਨੁੱਖ ਨੂੰ ਸੜੀ ਗਲੀ ਮਿੱਟੀ ਦੇ ਸੁੱਕੇ ਹੋਏ, ਭਾਵ ਖਮੀਰ ਉੱਠੀ ਹੋਈ ਮਿੱਟੀ ਦੇ ਗਾਰੇ ਤੋਂ ਸਿਰਜਿਆ। ਕਹਿੰਦੇ ਅੱਲਾਹ ਤਾਲਾ ਨੇ ਅੱਗੇ ਵਿਸਥਾਰ ਨਾਲ ਫਰਮਾਇਆ ਕਿ ਅਸੀਂ ਮਨੁੱਖ ਨੂੰ ਮਿੱਟੀ ਦੇ ਸੱਤ ਤੋਂ ਸਾਜਿਆ, ਫਿਰ ਉਹਨੂੰ ਇੱਕ ਸੁਰੱਖਿਅਤ ਥਾਂ ਟਪਕੀ ਹੋਈ ਬੂੰਦ 'ਚ ਤਬਦੀਲ ਕੀਤਾ।
ਫਿਰ ਉਸ ਬੂੰਦ ਨੂੰ ਬੁੱਤ ਦਾ ਰੂਪ ਦਿੱਤਾ, ਫਿਰ ਬੁੱਤ ਨੂੰ ਬੋਟੀ ਬਣਾ ਦਿੱਤਾ, ਫਿਰ ਬੋਟੀ ਦੀਆਂ ਹੱਡੀਆਂ ਬਣਾਈਆਂ, ਫਿਰ ਹੱਡੀਆਂ ਤੇ ਮਾਸ ਚੜ੍ਹਾਇਆ ਤੇ ਫਿਰ ਉਸ ਨੂੰ ਇੱਕ ਹੋਰ ਹੀ ਸਿਰਜਣਾ ਦਾ ਰੂਪ ਬਣਾ ਦਿੱਤਾ। ਫਿਰ ਉਸ ਤੋਂ ਪੁਰਸ਼ ਤੇ ਇਸਤਰੀ ਦੀਆਂ ਦੋ ਕਿਸਮਾਂ ਬਣਾਈਆਂ। ਉਹਨਾਂ ਦੇ ਆਪਸੀ ਮੇਲ ਨਾਲ ਮਨੁੱਖਾਂ ਤੇ ਇਸਤਰੀਆਂ ਨੂੰ ਇੱਕ ਉਛਲਦੇ ਪਾਣੀ ਤੋਂ ਸਾਜਿਆ ਗਿਆ, ਜਿਹੜਾ ਪਿੱਠ ਤੇ ਹਿੱਕ ਦੀਆਂ ਹੱਡੀਆਂ ਦੇ ਵਿਚਾਲਿਓਂ ਨਿਕਲਦਾ ਹੈ। ਭਾਵ ਇਸਤਰੀ ਤੇ ਪੁਰਸ਼ ਦੋਵਾਂ ਦੇ ਵੀਰਜ ਮਨੁੱਖ ਦੇ ਉਸ ਧੜ ਚੋਂ ਨਿਕਲਦੇ ਨੇ, ਜਿਹੜੇ ਪਿੱਠ ਤੇ ਹਿੱਕ ਦੇ ਵਿਚਾਲੇ ਨੇ। ਕਹਿੰਦੇ ਅੱਲਾ ਨੇ ਹੀ ਮਨੁੱਖ ਨੂੰ ਸੁਣਨ ਤੇ ਵੇਖਣ ਦੀਆਂ ਸ਼ਕਤੀਆਂ ਦਿੱਤੀਆਂ ਤੇ ਦਿਲ ਦਿੱਤਾ, ਫਿਰ ਇਸ ਦੀ ਤਕਦੀਰ ਨਿਯਤ ਕੀਤੀ। ਇਸ ਤਰ੍ਹਾਂ ਅੱਲਾ ਨੇ ਮਨੁੱਖ ਲਈ ਉਸ ਦਾ ਜੀਵਨ ਮਾਰਗ ਕਹਿੰਦੇ ਸੁਖਾਲਾ ਕੀਤਾ। ਅੱਲਾ ਨੇ ਕਹਿੰਦੇ ਮਨੁੱਖ ਨੂੰ ਅਜਿਹੀਆਂ ਗਿਆਨ ਇੰਦਰੀਆਂ ਬਖਸ਼ੀਆਂ ਤੇ ਅਜਿਹੀਆਂ ਸ਼ਕਤੀਆਂ ਤੇ ਯੋਗਤਾਵਾਂ ਪ੍ਰਦਾਨ ਕੀਤੀਆਂ, ਜਿਨ੍ਹਾਂ ਸਦਕਾ ਮਨੁੱਖ ਦੁਨੀਆ ਵਿੱਚ ਉਹਨਾਂ ਕੰਮਾਂ ਦੇ ਕਰਨ ਯੋਗ ਹੋਇਆ, ਜਿਹੜੇ ਮਨੁੱਖ ਦੇ ਕਰਨ ਯੋਗ ਨੇ। ਇਹ ਧਾਰਨਾਵਾਂ ਕਹਿੰਦੇ ਮਨੁੱਖ ਲਈ ਓਪਰੀਆਂ ਨਹੀਂ, ਸਗੋਂ ਉਸ ਦਾ ਸੁਭਾਅ ਇਹਨਾਂ ਤੋਂ ਜਾਣੂ ਹੈ ਤੇ ਰੱਬ ਨੇ ਮੰਦੇ ਚੰਗੇ ਦੀ ਪਛਾਣ ਜਮਾਂਦਰੂ ਹੀ ਉਹਨੂੰ ਬਖਸ਼ਿਸ਼ ਕਰ ਛੱਡੀ ਹੈ। ਕਹਿੰਦੇ ਅੱਲਾ ਨੇ ਮਾਨਵ ਜਾਤੀ ਨੂੰ ਇੰਨੀ ਸੋਹਣੀ ਬਣਤਰ ਪ੍ਰਦਾਨ ਕੀਤੀ ਹੈ ਕਿ ਉਸ ਦੇ ਅੰਦਰ ਪੈਗੰਬਰੀ ਜਿਹੀ ਉੱਚ ਪਦਵੀ ਪ੍ਰਾਪਤ ਹੋਣ ਵਾਲੇ ਲੋਕਾਂ ਨੇ ਜਨਮ ਲਿਆ। ਇਸ ਤੋਂ ਉੱਚੀ ਪਦਵੀ ਕਹਿੰਦੇ ਰੱਬ ਦੀ ਕਿਸੇ ਹੋਰ ਸ੍ਰਿਸ਼ਟੀ ਨੂੰ ਨਸੀਬ ਨਹੀਂ ਹੋਈ। ਆਰੰਭ ਵਿੱਚ ਕਹਿੰਦੇ ਸੰਸਾਰ ਦੇ ਸਾਰੇ ਪੁਰਸ਼ ਤੇ ਇਸਤਰੀਆਂ ਅਸਲ 'ਚ ਇੱਕੋ ਰਸਤੇ ਤੇ ਚੱਲਣ ਵਾਲੇ ਸੀ, ਪਰ ਬਾਅਦ 'ਚ ਇਹ ਹਾਲਤ ਬਾਕੀ ਨਾ ਰਹੀ ਤੇ ਲੋਕਾਂ ਦੇ ਇੱਕ ਦੂਜੇ ਨਾਲ ਮਤਭੇਦ ਪ੍ਰਗਟ ਹੋ ਗਏ। ਇਹਨਾਂ ਮਤਭੇਦਾਂ ਦੇ ਕਹਿੰਦੇ ਪ੍ਰਗਟ ਹੋਣ ਦਾ ਕਾਰਨ ਇਹ ਨਹੀਂ ਸੀ ਕਿ ਸ਼ੁਰੂ 'ਚ ਲੋਕਾਂ ਨੂੰ ਸੱਚਾਈ ਦਾ ਗਿਆਨ ਨਹੀਂ ਦਿੱਤਾ ਗਿਆ ਸੀ। ਅਜਿਹਾ ਗਿਆਨ ਤਾਂ ਕਹਿੰਦੇ ਉਹਨਾਂ ਨੂੰ ਅੱਲਾ ਨੇ ਸ਼ੁਰੂ ਤੋਂ ਹੀ ਦਿੱਤਾ ਸੀ, ਪਰ ਆਪੋ ਵਿੱਚ ਮਤਭੇਦ ਉਹਨਾਂ ਸਵਾਰਥੀ ਲੋਕਾਂ ਨੇ ਪੈਦਾ ਕੀਤੇ ਜੋ ਆਪੋ ਵਿੱਚ ਇੱਕ ਦੂਜੇ ਨਾਲ ਵਧੀਕੀ ਕਰਨੀ ਚਾਹੁੰਦੇ ਸੀ। ਉਹਨਾਂ ਲੋਕਾਂ ਨੇ ਕਹਿੰਦੇ ਸੱਚਾਈ ਨੂੰ ਛੱਡ ਕੇ ਵੱਖਰੇ ਵੱਖਰੇ ਰਸਤੇ ਕੱਢੇ, ਤਾਂ ਜੋ ਉਹ ਅੱਡ-ਅੱਡ ਬਹਾਨੇ ਬਣਾ ਕੇ ਇੱਕ ਦੂਜੇ ਨਾਲ ਵਧੀਕੀਆਂ ਤੇ ਜ਼ੁਲਮ ਕਰ ਸਕਣ। ਅਜਿਹੀਆਂ ਸਥਿਤੀਆਂ 'ਚ ਕਹਿੰਦੇ ਸਮੇਂ-ਸਮੇਂ ਤੇ ਸੰਸਾਰ ਦੀਆਂ ਸਾਰੀਆਂ ਕੌਮਾਂ 'ਚ ਅੱਲਾ ਨੇ ਨਬੀ ਤੇ ਪੈਗੰਬਰ ਭੇਜੇ, ਜੋ ਸਿੱਧੇ ਰਾਹ ਤੁਰਨ ਵਾਲਿਆਂ ਨੂੰ ਖੁਸ਼ਖਬਰੀ ਦਾ ਸੁਨੇਹਾ ਦੇਣ ਤੇ ਪੁੱਠੇ ਰਾਹ ਤੇ ਚੱਲਣ ਵਾਲਿਆਂ ਨੂੰ ਇਸ ਦੇ ਗੰਭੀਰ ਤੇ ਭਿਆਨਕ ਸਿੱਟਿਆਂ ਤੋਂ ਜਾਣੂ ਕਰਾਉਣ ਤੇ ਡਰਾਉਣ। ਅੱਲਾ ਨੇ ਕਹਿੰਦੇ ਉਹਨਾਂ ਨਾਲ ਸੱਚੀ ਕਿਤਾਬ ਵੀ ਉਤਾਰੀ, ਤਾਂ ਜੋ ਸੱਚਾਈ ਬਾਰੇ ਲੋਕਾਂ 'ਚ ਜਿਹੜੇ ਮਤਭੇਦ ਪੈਦਾ ਹੋ ਗਏ ਸੀ, ਉਹਨਾਂ ਦਾ ਨਿਬੇੜਾ ਕਰ ਦੇਵੇ।
ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦਾ ਲੱਗਿਆ। ਕੋਈ ਵੀ ਕਮੀ ਪੇਸ਼ੀ ਹੈ, ਉਹ ਵੀ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਂ ਸੁਧਾਰ ਕੇ ਆਪਣੇ ਆਪ ਨੂੰ ਹੋਰ ਬਿਹਤਰੀਨ ਬਣਾ ਸਕਾਂ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।